ਇਸ ਵਾਰ ਦਾ ਤਿਉਹਾਰੀ Season ਲੋਕਾਂ ਨੂੰ ਦੇਵੇਗਾ ਮਹਿੰਗਾਈ ਦਾ ਝਟਕਾ। ਜੀ ਹਾਂ, ਤਿਉਹਾਰੀ Season ਦੇ ਵਿੱਚ ਵੱਡੇ ਪੱਧਰ ਤੇ ਘਿਓ, ਤੇਲ, ਮੈਦੇ ਸਮੇਤ ਹੋਰ ਵੀ ਕਈ ਚੀਜ਼ਾਂ ਦੀ ਵੱਡੇ ਪੱਧਰ ਉੱਤੇ ਖਪਤ ਹੁੰਦੀ ਹੈ, ਪਰ ਇਸ ਵਾਰ 3 ਸਾਲ ਬਾਅਦ ਕਈ ਚੀਜ਼ਾਂ ਕਾਫੀ ਮਹਿੰਗੀਆਂ ਹੋਣ ਕਰਕੇ ਲੋਕਾਂ ਲਈ ਇਸ ਵਾਰ ਦਾ ਤਿਉਹਾਰੀ Season ਮਹਿੰਗਾ ਹੋਣ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਹੀ 10 ਦਿਨਾਂ ਵਿੱਚ ਹੀ ਰਿਫਾਈਨਡ ਤੇਲ ਦੀ ਕੀਮਤ ਵਿੱਚ 40 ਰੁਪਏ ਕਿਲੋ ਦਾ ਵਾਧਾ ਹੋਣ ਨਾਲ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਿਆ ਸੀ। ਤਾਂ ਕੇਂਦਰ ਦੇ ਵੱਲੋਂ ਇਸ ਮਾਮਲੇ ਵਿੱਚ ਸਖਤੀ ਵੀ ਕੀਤੀ ਦੱਸੀ ਜਾਂਦੀ ਹੈ, ਪਰ ਅਜੇ ਵੀ ਇਸ ਤੇਲ ਦੀਆਂ ਕੀਮਤਾਂ ਹੇਠਾਂ ਆਉਂਦਾ ਨਾਮ ਨਹੀਂ ਲੈ ਰਹੀਆਂ ਹਨ। ਲੋਕਾਂ ਦਾ ਕਹਿਣਾ ਹੈ ਕਿ ਕਰੋਨਾ ਮਹਾਮਾਰੀ ਤੋਂ ਬਾਅਦ ਸਾਲ 2021 ਦੇ ਵਿੱਚ ਤਿਉਹਾਰੀ Season ਵਿੱਚ ਖਾਣੇ ਦੇ ਤੇਲਾਂ ਤੋਂ ਇਲਾਵਾ ਹੋਰ ਜਿਹੜੀਆਂ ਚੀਜ਼ਾਂ ਕਾਫੀ ਮਹਿੰਗੀਆਂ ਹੋ ਗਈਆਂ ਸੀ, ਇਸ ਵਾਰ 3 ਸਾਲ ਬਾਅਦ ਚੀਜ਼ਾਂ ਜ਼ਿਆਦਾ ਮਹਿੰਗੀਆਂ ਹੋ ਗਈਆਂ ਹਨ। ਤਿਉਹਾਰੀ Season ਦੇ ਵਿੱਚ ਕਰਵਾ ਚੌਥ ਵਰਤ ਲਈ ਤੇਲਾਂ ਤੋਂ ਇਲਾਵਾ ਫੇਨੀਆਂ, ਮੱਠੀਆਂ ਦੀਆਂ ਵੱਡੇ ਪੱਧਰ ਤੇ ਵਿਕਰੀ ਹੁੰਦੀ ਹੈ, ਲੇਕਿਨ ਰਿਫਾਈਨਡ ਤੇਲ ਮਹਿੰਗਾ ਹੋਣ ਕਰਕੇ ਦੂਜੇ ਤੇਲਾਂ ਦੀਆਂ ਕੀਮਤਾਂ ਵਿੱਚ ਵਾਧਾ ਹੋ ਰਿਹਾ ਹੈ ਤੇ ਕਈ ਦੇਸੀ ਘਿਓ ਬਣਾਉਣ ਵਾਲਿਆਂ ਨੇ ਵੀ ਕੀਮਤਾਂ ਦੇ ਵਿੱਚ 100 ਰੁਪਏ ਪ੍ਰਤੀ ਕਿਲੋ ਦਾ ਵਾਧਾ ਕਰ ਦਿੱਤਾ ਹੈ। ਮਠਿਆਈਆਂ ਸਮੇਤ ਹੋਰ ਵੀ ਬਣਦੇ ਸਮਾਨ ਵਿੱਚ ਪੈਣ ਵਾਲੀਆਂ ਚੀਜ਼ਾਂ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ ਹੈ। ਉਹਨਾਂ ਵਿੱਚ ਮਠਿਆਈਆਂ ਵਿੱਚ ਕੰਮ ਆਉਣ ਵਾਲਾ ਗਰੀ ਬੁਰਾਦਾ 2 ਹਫ਼ਤੇ ਵਿੱਚ ਹੀ 3200 ਰੁਪਏ ਕੁਇੰਟਲ ਤੋਂ 7000 ਰੁਪਏ ਕੁਇੰਟਲ ਹੋ ਗਿਆ ਹੈ। ਇਸ ਤਰ੍ਹਾਂ ਨਾਲ ਤਿਉਹਾਰੀ Season ਦੇ ਵਿੱਚ ਆਟੇ ਅਤੇ ਮੈਦੇ ਦੀ ਕੀਮਤ ਦੇ ਵੀ ਘਟਣ ਦੀ ਆਸ ਨਹੀਂ ਹੈ।